ਬਾਈ, ਸਾਡੀ ਗੱਡੀ ਤੇ ਨੰਬਰ ਪਲੇਟ ਵੀ ਆ, ਨੰਬਰ ਪਲੇਟ ਬਣੀ ਹੋਈ ਆ ਤੇ ਇੱਥੇ ਦੁਕਾਨ ਤੇ ਮੈਂ ਲਵਾਉਣ ਆਇਆਗਾ। ਤੇ ਜੇ ਮੇਰੀ ਨੰਬਰ ਪਲੇਟ ਨਾ ਬਣੀ ਹੋਵੇ, ਸਰਕਾਰੀ ਦੁਕਾਨ ਤੇ ਨਾ ਪਈ ਹੋਵੇ, ਮੇਰੀ ਗੱਡੀ ਬੌਂਡ ਕਰ ਦਿਓ। ਹੋਰ ਦੱਸੋ ਯਾਰ, ਇੱਥੇ ਦੁਕਾਨ ਤੇ ਤਾਂ ਮੈਨੂੰ ਜਾ ਲੈਣ ਦਿਓ, ਨੰਬਰ ਪਲੇਟ ਲਵਾਉਣ ਹੀ ਆਇਆ ਮੈਂ ਅੱਜ, ਅੱਜ ਹੀ ਘੇਰ ਲਿਆ। ਦੱਸੋ ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿੰਦਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਿਹਾ ਉੱਤੋਂ ਦੀ ਸ਼ਰੇਆਮ।
ਧਮਕੀ ਦੇ ਰਿਹਾ, ਜਿਹੜੀ ਤੁਹਾਨੂੰ ਲੱਗਦੀ ਆ ਉਹੀ ਲਾ ਰਹੇ।
ਨਹੀਂ, ਲਾ ਲਓ, ਕੋਈ ਗੱਲ ਨਹੀਂ।
ਲੱਗਦੀ ਹੈ ਸੰਸਦ।
ਨਹੀਂ, ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ। ਹਾਂ, ਲਾ ਲਓ।
ਬਾਈ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਸਾਰਾ ਕੁਝ ਹੈਗਾ ਜੀ, ਪੂਰਾ ਇੰਸ਼ੋਰੈਂਸ ਹੈਗਾ।
ਹੈ ਨਹੀਂ ਵੀਰੇ, ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਮੇਰੇ ਕੋਲ ਹੈ।
ਗੱਡੀ ਤੁਸੀਂ ਚਲਾ ਰਹੇ ਹੋ?
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਗੱਡੀ ਮੇਰੀ ਹੈ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਐਂ ਦੱਸੋ।
ਨੰਬਰ ਪਲੇਟ ਬਾਹਰ ਜਾਊ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਲਿਆਓ, ਦਿਖਾਓ। ਆਹ ਸਾਰੇ ਜਣੇ ਖੜੇ ਆ, ਦਿਖਾਓ, ਲਿਆਓ।
ਰੁਕ ਜਾਓ, ਰੁਕ ਜਾਓ, ਮੈਂ ਸਾਰਾ ਕੁਝ ਹੀ ਲਿਆਉਣਾ। ਮੈਂ ਹੁਣੀ ਕੱਢ ਕੇ ਦਿਖਾ ਦਿੰਦਾ। ਆ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਣਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਦੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ, ਐਸਐਸਪੀ ਸਾਹਿਬ ਨੂੰ ਫੋਨ ਲਾਉਣ ਤੇ ਫੋਨ ਲਾ ਕੇ ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਤੁਸੀਂ ਪੁੱਛ ਗਿੱਛ ਕਰ ਸਕਦੇ ਹੋ। ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ। ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਹੈ, ਆਪਦੇ ਤੁਹਾਡੇ ਅਫਸਰ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਬ ਵੀ ਨੰਬਰ ਪਲੇਟ ਬਣੀ ਹੋਈ ਆ, 20 ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ।
ਤੇ ਇਹ ਕਹਿੰਦੇ ਮੈਨੂੰ ਧਮਕੀ ਦਿੱਤੀ ਕਿ ਤੁਹਾਡਾ ਟਰੈਪ ਲਾਵਾਂਗੇ ਆਪਾਂ।
ਸਮਾਂ ਨਹੀਂ ਦਿੱਤਾ ਮੈਨੂੰ। ਜੇ ਮੈਂ ਧਮਕੀ ਦਿੱਤੀ ਹੁੰਦੀ, ਇਹਨਾਂ ਨੇ ਮਿੰਟ ਮਾਰਨਾ ਹੀ, ਰਿਕਾਰਡ ਕਰਕੇ ਆਏ ਵੀ ਕਰ ਦੋ।
ਆਹ ਰਿਕਾਰਡਿੰਗ ਆ ਮੇਰੇ ਕੋਲ ਬਾਈ ਜੀ, ਰਿਕਾਰਡਿੰਗ ਆ।
ਅਗਲੀ ਗੱਲ, ਇਹ ਗੱਲ ਪਤਾ ਮੈਂ ਇਹਨਾਂ ਨੂੰ ਕਿਉਂ ਕਹੀ? ਮੈਂ ਕਿਹਾ ਵੀ ਤੁਸੀਂ 5-500 ਰੁਪਈਆ ਲੈਂਦੇ ਹੋ, 500 ਰੁਪਈਆ ਦੇ ਕੇ ਆ ਇੱਥੇ ਬਹੁਤ ਬੰਦੇ ਇਹਨਾਂ ਤੋਂ ਜਾਂਦੇ ਆ ਬਾਈ।
ਕਿਹਨੇ ਲਿਆ? ਕਿਹਨੇ ਲਏ ਆ?
ਜੇ ਨਹੀਂ ਤੁਸੀਂ ਲਏ ਆ ਜੀ।
ਤੁਸੀਂ ਕਿੰਨੇ ਦਿੱਤੇ ਆ ਮੈਨੂੰ? ਕਦੋਂ ਲਏ ਆ?
ਹਾਂਜੀ,
ਗੁਰਦੁਆਰੇ ਚੜ੍ਹ ਕੇ ਆਪਣੇ ਮਾਂ-ਬਾਪ ਦੀ ਸਹੁੰ ਖਾ ਕੇ ਕਹਿ ਦੋ,
ਬਾਈ ਗੁਰਦੁਆਰੇ ਤਾਂ ਇੱਥੇ ਮੇਰੀ ਗੱਲ ਸੁਣੋ, ਰੱਬ ਨੂੰ ਤਾਂ ਅੱਜ ਕੱਲ੍ਹ ਟੱਬ ਦੱਸਦੇ ਆ।
ਚੜ੍ਹ ਕੇ ਕਹਿ ਦੋ ਵੀ ਮੈਂ
ਅੱਜ ਕੱਲ੍ਹ ਤਾਂ ਏਡੇ ਏਡੇ ਲੀਡਰ ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਪੰਜਾਬ ਖਾ ਕੇ, ਇੱਥੇ ਤਾਂ 500 ਰੁਪਏ ਦੀ ਗੱਲ ਆ ਬਾਈ, ਮੰਨ ਜਾਣਗੇ?
ਜੇ ਮੰਨਦੇ ਹੋ ਰੱਬ ਨੂੰ
ਮੈਨੂੰ ਦੱਸੋ ਤੁਸੀਂ। ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ 20 ਮਿੰਟ ਦਾ ਸਮਾਂ ਤਾਂ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ? ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ।
ਆਹ ਦੇਖੋ, ਤੇ ਮੈਂ 20 ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਆ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਮੰਗਿਆ ਸੀ, 20 ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਨਾ। ਰਫਤਾਰ ਰਾਏ ਮੇਰਾ ਨਾਮ ਆ। 20 ਮਿੰਟ ਦਾ ਮੈਂ ਸਮਾਂ ਮੰਗਿਆ, 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, 20 ਮਿੰਟ ਦਾ ਮੈਨੂੰ ਸਮਾਂ ਦਿਓ।
ਇੱਥੇ ਹੀ ਖੜੇ ਆ ਬਾਈ ਜੀ,
ਗੱਡੀ ਵੀ ਇੱਥੇ ਖੜੀ ਆ, ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜ੍ਹੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ।
ਰੋਕਿਆ, ਨੰਬਰ ਪਲੇਟ ਪਿੱਛੇ ਜਾਲੀਆਂ ਲੱਗੀਆਂ ਹੋਈਆਂ ਗੱਡੀ।
ਕੀ ਗੱਲ? ਹਾਂਜੀ।
ਇਹ ਕਹਿੰਦਾ ਵੀ ਮੈਨੂੰ ਖਤਰਾ ਵਾ, ਮੈਂ ਤਾਂ ਜਾਲੀਆਂ ਲਾਣੀਆਂ, ਮੈਨੂੰ ਅਫਸਰਾਂ ਨੇ ਪਰਮਿਸ਼ਨ। ਮੈਂ ਕਿਹਾ ਵੀ ਰਿਟਨ ਪਰਮਿਸ਼ਨ ਦਿਖਾ ਦਿਓ।
ਹੂੰ
ਕਹਿੰਦਾ ਰਿਟਨ ਪਰਮਿਸ਼ਨ ਨਹੀਂ ਹੁੰਦੀ ਸਾਡੇ ਕੋਲ, ਤਾਂ ਇਦਾਂ ਹੀ ਆ।
ਹੂੰ
ਮੈਂ ਕਿਹਾ ਵੀ ਇਦਾਂ ਨਹੀਂ ਹੋਣ।
ਵੀਰੇ, ਉਹ ਜਿਹੜਾ ਆਪਾਂ ਲਰਨਿੰਗ ਲਾਇਸੈਂਸ ਬਣਾਉਂਦੇ ਆ, ਉਸ ਤੋਂ ਬਾਅਦ ਪੱਕਾ ਕਿੰਨੇ ਦਿਨਾਂ ਬਾਅਦ ਅਪਲਾਈ ਹੁੰਦਾ
ਹਾਂ, 3 ਮਹੀਨੇ ਬਾਅਦ ਜਾਂ 40 ਦਿਨ ਬਾਅਦ, 40 ਦਿਨ ਬਾਅਦ।
ਹੈ? ਤੇ ਫਿਰ ਤੁਸੀਂ ਕਿੱਦਾਂ ਸਾਡਾ ਕਰ ਸਕਦੇ ਹੋ, ਦੱਸੋ ਮੈਨੂੰ?
ਆਓ, ਉਹਦਾ ਵੀ ਅੱਗੇ ਪਿੱਛੇ ਐਲ ਪਲੇਟ ਲੱਗੀ ਆ, ਲੱਗੀਆਂ ਨਹੀਂ, ਹਾਈ ਸਿਕਿਉਰਿਟੀ। ਉੱਤੋਂ ਆ ਕੇ ਧਮਕੀ ਦੇ ਕੇ ਕਹਿੰਦਾ ਜੇ ਮੇਰਾ ਚਲਾਨ ਕੀਤਾ ਤੈਨੂੰ ਮੈਂ ਆਹ ਦੂਜਾ ਕਰੂੰਗਾ, ਟਰੈਪ ਲਾ ਕੇ ਫੜੂੰਗਾ 5 ਦਿਨਾਂ ਦੇ ਵਿੱਚ ਵਿੱਚ।
ਅੱਛਾ, ਜੇ ਗੱਲ ਕਰੀਏ ਜਿਹੜਾ ਇਹ ਮੁੰਡਾ ਹੈ, ਇਹ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ। ਜੇ ਆਪਾਂ ਗੱਲ ਜੇ ਇਹਨੂੰ ਕੱਲ ਨੂੰ ਇਹਨੂੰ
ਹਾਂ, ਇਹ ਪਹਿਲਾਂ ਵੀ ਲੋਕਾਂ ਨੂੰ ਧਮਕੀਆਂ ਦਿੰਦਾ ਰਹਿੰਦਾ, ਡਰਾ ਡਰੂ ਕੇ ਕੰਮ ਕਰਦਾ ਰਹਿੰਦਾ ਇਹ ਜੀ।
ਤੇ ਤੁਹਾਡੇ ਤੇ ਵੀ ਕੁਝ ਇਲਜ਼ਾਮ ਲਾ ਰਹੇ ਆ ਕਿ
ਇਲਜ਼ਾਮ ਲਾ ਰਿਹਾ, ਝੂਠੇ ਲਾ ਰਿਹਾ। ਤੇ ਜਿੱਥੇ ਕਹਿਣ ਮੈਂ ਸਹੁੰ ਖਾਣ ਨੂੰ ਤਿਆਰ ਨਹੀਂ, ਇਹ ਖਾ ਲਵੇ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ। ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਕੋਈ ਬੰਦਾ ਨਹੀਂ, ਸਾਡਾ ਬੰਦਾ ਨਹੀਂ ਹੈਗਾ ਉਹ।
ਮੈਂ ਕਿਹਾ ਸਰ ਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ।
10-15 ਦਿਨ ਪਹਿਲਾਂ ਮੈਂ ਛੱਡਿਆ ਸੀ, ਇਹ ਕਹਿੰਦੇ ਵੀ ਸਾਡੀ ਕੋਈ ਪ੍ਰੋਬਲਮ ਆ, ਅਸੀਂ ਕਦੇ ਦਿਨ ਚਲਾਵਾਂਗੇ। ਉਦਣ ਇਹ ਕਹਿੰਦੇ ਅਸੀਂ ਹਸਪੀਟਲ ਤੋਂ ਆਏ ਹਾਂ।
ਤੁਹਾਡੇ ਕੋਲ 20 ਮਿੰਟ ਮੰਗਦੇ ਵੇ, ਕਹਿੰਦੇ 20 ਮਿੰਟ ਦੋ, ਤੁਹਾਨੂੰ ਡਾਕੂਮੈਂਟ ਦੇ ਦੇਣੇ ਸਾਰੇ।
ਮੈਂ ਕਹਿੰਦਾ ਮੈਂ ਇਹਨਾਂ ਨੂੰ ਪੂਰਾ ਦਿਨ ਦਿੰਦਾ ਵਾਂ, ਜੇ ਲਿਆ ਕੇ ਦਿਖਾ ਦੇਣ ਪਲੇਟ ਤਾਂ ਤੂੰ ਜੋ ਮਰਜ਼ੀ ਕਹਿ ਲਓ।
ਤੇ ਨਹੀਂ, ਉਹ ਨੌਜਵਾਨ ਕਹਿ ਰਹੇ ਜਾਲੀਆਂ ਲੱਗੀਆਂ।
ਝੂਠ ਬੋਲਦੇ ਆ ਭਾਜੀ।
ਇੱਕ ਮਿੰਟ, ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਹਾਈਲਾਈਟ ਹੈ।
ਹਾਂਜੀ,
ਜੇ ਕੱਲ ਨੂੰ ਉਹਨੂੰ ਥ੍ਰੈਟ ਵੀ ਆ ਰਹੇ, ਜੇ ਇੱਕ ਮਿੰਟ, ਉਹਨੂੰ ਥ੍ਰੈਟ ਵੀ ਆ ਰਹੇ।
ਵੀਰੇ ਮੇਰੀ ਗੱਲ ਸੁਣੋ, ਜੇ ਮੈਂ 20 ਮਿੰਟ ਦੇ ਵਿੱਚ ਇੱਥੇ ਜਾਲੀਆਂ ਨਾ ਲੈ ਕੇ ਆਇਆ, ਗੱਡੀ ਮੇਰੀ ਬੌਂਡ ਕੀਤੀ ਜਾਵੇ, ਇਹ ਗੱਲ ਮੈਂ ਕਹਿਣਾ।
ਇੱਕ ਮਿੰਟ ਭਾਜੀ, ਇੱਕ ਮਿੰਟ, ਜੇ ਉਹ ਉਹਨਾਂ ਦੇ, ਇੱਕ ਮਿੰਟ, ਉਹਨਾਂ ਦੇ, ਇੱਕ
ਮੈਂ ਤਾਂ ਉਹਨੂੰ ਕਿਹਾ ਵੀ
ਨਹੀਂ ਇਹਨਾਂ ਦੇ ਕਾਰਵਾਈ।
ਮਿੰਟ, ਉਹ ਕਹਿੰਦੇ ਕਿ ਮੈਨੂੰ ਥ੍ਰੈਟ ਵੀ ਆਉਂਦੇ, ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਪਰਮਿਸ਼ਨ ਦਿਖਾ ਮੈਨੂੰ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਪਰਮਿਸ਼ਨ ਦਿਖਾ ਦਿਓ ਜੇ ਜਾਲੀਆਂ ਦੀ ਆ, ਜਾਂ ਕੋਈ ਮੈਨੂੰ ਅਫਸਰ ਵੱਲੋਂ ਕਿਸੇ ਵੱਲੋਂ ਉਹ ਦਿਖਾ ਦਿਓ ਵੀ ਪਰਮਿਸ਼ਨ ਹੈਗੀ ਆ, ਮੈਂ ਛੱਡ ਦੂੰਗਾ।
ਹਾਂ। ਹੂੰ। ਤੇ ਕੱਲ ਨੂੰ ਉਹਨਾਂ ਨੂੰ ਥ੍ਰੈਟ ਵੀ ਆ ਰਹੇ, ਅੱਗੇ ਥ੍ਰੈਟ ਵੀ ਆਉਂਦੇ।
ਇਹ ਤਾਂ ਭਾਜੀ ਦੇਖੋ ਹੁਣ ਉਹਨਾਂ ਨੇ ਅਫਸਰਾਂ ਨੂੰ ਕਹਿ ਕੇ ਸਿਕਿਉਰਿਟੀ ਲੈਣੀ ਆ, ਆਪਣੇ ਨਾਲ ਗਨਮੈਨ ਲੈਣ, ਉਹ ਦੇਖਣ, ਪਰ ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕ ਆ।
ਹਾਂ। ਹੂੰ ਹੂੰ
ਮੇਰੀ ਗੱਡੀ ਖੜੀ ਆ, ਮੈਂ ਕਦੇ ਜਾਲੀ ਨਹੀਂ ਲਗਾਈ, ਸੀਟ ਬੈਲਟ ਲਗਾ ਕੇ ਰੱਖਦਾ, ਨੰਬਰ ਪਲੇਟਾਂ ਮੇਰੀਆਂ ਪ੍ਰੋਪਰ ਨੇ, ਡਾਕੂਮੈਂਟ।
ਹੂੰ।
ਜਾਨੋਂ ਮਾਰਨ ਦੀ ਧਮਕੀ ਨਹੀਂ, ਇਹਨੇ ਇਹ ਕਿਹਾ ਸੀ, ਕਹਿੰਦਾ ਮੈਂ ਤੁਹਾਨੂੰ ਟਰੈਪ ਲਾ ਕੇ 5 ਦਿਨਾਂ 'ਚ ਫੜੂੰਗਾ। ਮੈਂ ਕਿਹਾ ਵੀ ਕਿਸ ਸੰਬੰਧ 'ਚ ਫੜੇਗਾ?
ਤੇ ਤੁਹਾਡੇ ਤੇ ਇਲਜ਼ਾਮ ਵੀ ਲਗਾ ਰਹੇ ਆ ਉਹ ਕਿ
ਉਹ ਲਗਾ ਰਹੇ।
ਰਿਸ਼ਵਤਖੋਰੀ ਦੇ ਇਲਜ਼ਾਮ ਲਾਏ ਤੁਹਾਡੇ ਤੇ।
ਜਦੋਂ ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਹੁਣ ਮੈਂ ਉਹਦੇ 3-4 ਕਿਸਮ ਦੇ ਚਲਾਨ ਕੀਤੇ ਆ, ਨੰਬਰ ਪਲੇਟ ਦਾ, ਠੀਕ ਆ ਜੀ, ਹਾਈ ਸਿਕਿਉਰਿਟੀ ਪਲੇਟ ਦਾ, ਲਾਇਸੈਂਸ ਦਾ, ਤੇ ਜਿਹੜੇ ਉੱਤੇ ਇੰਨੇ ਚਲਾਨ ਹੋਣਗੇ ਉਹ ਤਾਂ ਇਲਜ਼ਾਮ ਲਗਾਊਗਾ ਜੀ।
ਹੂੰ ਹੂੰ।
ਇਲਜ਼ਾਮ ਆ ਦੁਨੀਆ ਦਾ, ਆਪਾਂ ਮੂੰਹ ਥੋੜ੍ਹੀ ਫੜ ਸਕਦੇ, ਜਿੰਨੇ ਮਰਜ਼ੀ ਲਗਾਵੇ।
ਹੁਣ ਤੋਂ ਹੁਣ ਚਲਾਨ ਕਰ ਰਹੇ ਹੋ ਉਹਨਾਂ ਦਾ?
ਮੈਂ ਕਰਤਾ ਹੋਇਆ ਚਲਾਨ ਭਾਜੀ,
ਕਿਸ ਚੀਜ਼ ਦਾ ਚਲਾਨ ਕੀਤਾ? ਕੀ ਕੀ ਕੀ?
ਹਾਈ ਸਿਕਿਉਰਿਟੀ ਪਲੇਟ ਦਾ, ਜਾਲੀਆਂ ਦਾ ਤੇ ਲਾਇਸੈਂਸ।
ਨਹੀਂ, ਤੁਹਾਡੇ ਕੋਲ 20 ਮਿੰਟ ਮੰਗ
ਮੈਂ 20 ਮਿੰਟ ਮੰਗੇ ਆ ਜੀ।
ਫਿਰ ਮੈਨੂੰ ਲਿਆ ਕੇ ਦਿਖਾ ਦੇਣ।